ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ ਸਾਰਿਆਂ ਨੂੰ। ਸੋ ਮੈਂ ਤੁਹਾਨੂੰ ਦੱਸਦਾ, ਕੱਲ੍ਹ ਆਇਆ ਸੀ ਕਿਰਨਾਂ ਦਾ ਫੋਨ। ਕਿਰਨਾਂ ਦੇ ਘਰੇ ਅੱਜ ਪਹਿਲਾਂ ਮੇਰਾ ਸੂਟ ਦੱਸੋ ਕਿਵੇਂ ਆ? ਇਹ ਪਿੰਕ ਕਲਰ ਦਾ, ਕੱਲ੍ਹ ਰੈੱਡ ਪਾਇਆ ਸੀ ਮੈਂ। ਦੇਖੋ ਕਿੰਨੀ ਸੋਹਣੀ ਫਿਟਿੰਗ ਬਣਾਈ ਹੈ ਸੂਟ ਦੀ, ਵਧੀਆ ਘੈਂਟ। ਤੇ ਮੈਂ ਤੁਹਾਨੂੰ ਦੱਸ ਦਵਾਂ, ਖੜ੍ਹੇ ਹੋ ਕੇ ਦਿਖਾਉਂਦੀ ਹਾਂ, ਬਹੁਤ ਸੋਹਣੀ ਫਿਟਿੰਗ ਬਣਾਈ ਆ। ਉਰਵਸ਼ੀ ਦੇ ਮੈਥੋਂ ਸਵਾਇਆ। ਤੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਅੱਜ ਅਸੀਂ ਜਾ ਰਹੇ ਹਾਂ ਕਿਰਨਾਂ ਦੇ ਘਰੇ ਭੰਡਾਰੇ ਤੇ। ਕਿਰਨਾਂ ਨੇ ਅੱਜ ਭੰਡਾਰਾ ਕਰਵਾਇਆ ਮਾਤਾ, ਕਾਲੀ ਮਾਤਾ ਦਾ। ਤੇ ਪਹੁੰਚਦੇ ਹਾਂ, ਤੁਸੀਂ ਵੀ ਆ ਜਾਓ ਲੰਗਰ ਖਾਣ। ਸੋ ਆਪਾਂ ਖਾਂਦੇ ਹਾਂ ਲੰਗਰ ਉੱਥੇ ਬੈਠ ਕੇ, ਆ ਜਾਓ ਜੀ। ਤੇ ਸਾਰਾ ਬਲੌਗ ਦੇਖਿਓ ਅੱਜ ਕੀ ਕੀ ਹੋਇਆ, ਕੀ ਕੀ। ਛੋਟਾ ਜਿਹਾ ਪਾਉਂਗੀ, ਜ਼ਿਆਦਾ ਵੱਡਾ ਬਲੌਗ ਨਹੀਂ ਪਾਉਂਦੀ, ਕਿਉਂਕਿ ਕ੍ਰਿਸਮਸ ਵਾਲਾ ਵੀ ਬਲੌਗ ਮੈਂ ਪਾਉਣਾ ਗਾ, ਹਜੇ ਪਾਇਆ ਨਹੀਂ ਹੈਗਾ ਮੈਂ, ਅੱਜ ਪਾ ਦੂੰਗੀ ਮੈਂ। ਅਸੀਂ ਚੱਲ ਪਏ ਹਾਂ ਬਸ। ਮੈਂ ਭੁੱਲ ਗਈ ਸੀ ਪਰਫਿਊਮ ਲਾਉਣਾ ਤੇ ਪਤਾ ਨਹੀਂ ਕਿਵੇਂ ਭੁੱਲ ਗਈ, ਕੱਲ੍ਹ ਵੀ ਭੁੱਲ ਗਈ ਸੀਗੀ। ਤੇ ਹੁਣ ਮੈਂ ਮਾਸਟਰ ਜੀ ਨੂੰ ਭੇਜਾਂ ਘਰੇ ਤੇ ਚੱਕ ਲੈਂਦਾ ਤਾਂ ਹਾਂ, ਲਿਆਓ ਜੀ। ਤੇ ਆਪਾਂ ਹੁਣ ਇਹਨੂੰ ਲਾਵਾਂਗੇ ਪਰਫਿਊਮ ਨੂੰ, ਤੇ ਚੰਗਾ ਨਹੀਂ ਲੱਗਦਾ ਥੋੜ੍ਹਾ ਹਨਾ, ਅੰਦਰ ਬਾਹਰ ਜਾਂਦੇ ਤੇ ਵਧੀਆ ਲੱਗਦਾ ਹੁੰਦਾ ਗਾ। ਤੇ ਆਪਾਂ ਰਸਤੇ 'ਚ ਪ੍ਰਵੀਨ ਨੂੰ ਚੱਕਦੇ ਆ, ਉੱਥੇ ਖੜੀ ਹੈਗੀ ਇੱਥੇ ਫੌਜੀ ਚੌਂਕ 'ਚ। ਤੇ ਪ੍ਰਵੀਨ, ਅਸੀਂ ਆ ਗਏ ਤੇ ਟੈਨਸ਼ਨ ਨਾ ਲੈ। ਅੱਜ ਮੈਂ ਆਪਦਾ ਸੈੱਟ ਪਾਇਆ ਹੈਗਾ ਪੂਰਾ, ਘੱਟ ਪਾਉਣੀ ਹੁੰਦੀ ਨਹੀਂ ਤਾਂ ਮੈਂ। ਮੰਦਰ ਆ ਗਿਆ ਜੀ, ਜੈ ਮਾਤਾ ਦੀ, ਚਿੰਤਪੁਰਨੀ ਮਾਤਾ ਦਾ ਮੰਦਰ। ਪਰਫਿਊਮ ਤੇ ਆਹ ਸਮੈਲ ਬਹੁਤ ਸੋਹਣੀ ਆ ਰਹੀ ਆ, ਤੇ ਦੱਸਣਾ ਨਹੀਂ ਅਸੀਂ ਕਿਹੜਾ ਲਾਉਣੇ ਹੈਗੇ, ਠੀਕ ਹੈ। ਬਹੁਤ ਮਹਿੰਗਾ ਬਿਊਟੀ ਦਾ, ਪਰ ਮੇਰਾ ਨਹੀਂ। ਤੇ ਚਲੋ ਕੋਈ ਗੱਲ ਨਹੀਂ। ਕਿਰਨ, ਆਪਾਂ ਪ੍ਰਵੀਨ ਨੂੰ ਚੱਕਦੇ ਹਾਂ ਹੁਣ ਉੱਥੋਂ। ਤੇ ਆਪਾਂ ਕਿਰਨ ਲਈ ਗਿਫਟ ਲੈ ਲਿਆ ਹੈਗਾ ਸੂਟ, ਤੇ ਉਹਨੂੰ ਦੇਣਾ ਕਿਉਂਕਿ ਉਹਦੇ ਘਰੇ ਫੰਕਸ਼ਨ ਹੈ। ਵੈਸੇ ਤਾਂ ਆਪਾਂ ਚੀਜ਼ ਐ ਤਾਂ ਦੇਣੀ, ਪਰ ਫੰਕਸ਼ਨ ਤੇ ਜ਼ਰੂਰ ਹਨਾ, ਦਿਨ ਤਿਉਹਾਰ ਤੇ ਦੇਣੀ ਚਾਹੀਦਾ, ਬੰਦੇ ਨੂੰ ਗਿਫਟ ਦੇਣਾ ਚਾਹੀਦਾ। ਇੱਥੇ ਲਾਇਆ ਸੀ ਸਾਹਮਣੇ ਤੇ ਥੱਲੇ ਡਿੱਗ ਪਿਆ ਪੈਰਾਂ ਦੇ ਵਿੱਚ। ਉਹ ਵੀਡੀਓ ਬਣਾਉਣ ਦਾ ਬਹੁਤ ਮਜ਼ਾ ਸੀ ਉਹਦੇ ਨਾਲ। ਉਸੇ ਨੂੰ ਲਾਉ। ਕਿੱਥੇ ਰੱਖਿਆ ਪੈਰ ਉਹ?
ਕੀ?
ਉਹ ਪਿਆ ਹਨਾ।
ਜਿਹੜੀ
ਸਾਨੂੰ ਮਿਲ ਗਈ ਹੈ, ਰੋਂਗ ਸਾਈਡ ਖੜੀ ਸੀ, ਉਹਨੂੰ ਇੱਧਰਲੀ ਸਾਈਡ ਤੇ ਕੀਤਾ ਗਾ। ਮੈਂ ਕਿਹਾ ਇੱਧਰ ਦੀ ਆ ਜਾ, ਤੇ ਇੱਥੋਂ ਤੈਨੂੰ ਚੜਾ ਲੈਂਦੇ ਹੈਗੇ। ਪਿੱਛੇ ਆਉਂਦੀ ਹੋਣੀ ਆ ਕਿਤੇ, ਧੁੰਦਲੀ ਜਿਹੀ ਹੋਈ ਪਈ ਹੈ ਇੱਧਰੋਂ। ਆ ਗਈ ਹੈ ਸਾਡੇ ਨਾਲ, ਬੈਠ ਗਈ ਹੈ ਪ੍ਰਵੀਨ, ਪ੍ਰਵੀਨ ਦਾ ਬੇਟਾ ਵੀ ਬੈਠ ਗਿਆ। ਨਮਸਤੇ ਕਰੋ ਜੀ।
ਨਮਸਤੇ ਕਰੋ।
ਤੇ ਅਸੀਂ ਬਹਿ ਗਏ, ਅਸੀਂ ਚੱਲ ਪਏ ਹੁਣ ਕਿਰਨਾਂ ਦੇ ਘਰ ਨੂੰ। ਆਪਾਂ ਖੜੇ ਆਂਗੇ ਫੌਜੀ ਚੌਂਕ ਦੇ ਵਿੱਚੋਂ ਹਨਾ, ਉੱਥੋਂ ਜਾ ਰਹੇ ਹਾਂ। ਹੋਰ ਪ੍ਰਵੀਨ, ਕਿਵੇਂ ਆ?
ਵਧੀਆ ਦੀਦੀ।
ਹੁਣ ਕਿਰਨਾਂ ਦੇ ਘਰ ਨੂੰ ਹੌਲੀ ਚਲਾ ਤਾ, ਅੱਜ ਤਾਂ ਤੇਜ਼ ਚਲਾਈ ਜਾਂਦਾ ਸੀ। ਤੇ ਕੱਢ ਲਈ ਲਿਹਾਜ਼ ਅਵਤਾਰ ਭੱਟੀ ਨਾਲ। ਕਿਵੇਂ ਜਾਂਦੀ ਹੁਣ ਸਾਨੂੰ ਨਹੀਂ ਪਤਾ ਹੈਗਾ।
ਕੀਰਤਨ ਦੇ ਵਿੱਚ ਨਾ ਢਾਡੀ ਜਥਾ ਗਾਉਣ ਗਈ ਸੀਗੀ।
ਤੂੰ ਗਈ ਸੀਗੀ?
ਮਤਲਬ ਆਈ ਸੀ ਦਿਨਾਂ ਦੇ ਵਿੱਚ, ਮੈਂ ਤੁਹਾਨੂੰ ਤਾਂ ਜਾਣਦੀ ਹੈਗੀ।
ਫੇਰ ਤਾਂ ਅਵਤਾਰ ਤੈਨੂੰ
ਫਿਰ ਅਸੀਂ ਗਰੁੱਪ ਲੱਗਿਆ ਹੁੰਦਾ ਨਾ ਸਾਡਾ ਉੱਥੇ।
ਹਾਂ, ਮੈਂ ਉਦੋਂ ਛੋਟੀ ਜਿਹੀ ਸੀਗੀ।
ਲੈ ਬਈ ਅਵਤਾਰ ਦੀ ਜਾਣ ਪਛਾਣ ਨਿਕਲੀ।
ਮੈਂ ਤਾਂ ਇਹੋ ਜਿਹਾ ਕੋਈ ਪਿੰਡ ਹੀ ਹੈ ਨਹੀਂ ਜਿਹੜਾ ਨਾ ਜਾਣਦੀ ਸੀ। 25 ਸਾਲ ਹੋ ਗਏ ਕੰਮ ਕਰ।
ਬਲਦ ਕਿਰਨਾਂ ਦੇ, ਕਿਰਨਾਂ ਦੇ ਬਲਦ ਆ ਗਏ। ਹੁਣ ਕਿਰਨਾਂ ਦੇ ਜਿੱਧਰ ਨੂੰ ਮੂੰਹ ਉਧਰ ਨੂੰ ਮੁੜਨਾ। ਆਹ ਨਿਸ਼ਾਨੀ।
ਸ਼ੀਸ਼ਾ ਡਾਊਨ ਕਰ ਲਓ ਬੇਟਾ।
ਆਹ ਆ ਗਏ ਬਲਦ ਕਿਰਨਾਂ ਦੇ। ਚਲੋ ਜੀ, ਮੁੜੋ ਜੀ ਆਏ। ਮੈਨੂੰ ਤਾਂ ਆਹ ਨਿਸ਼ਾਨੀ ਆ ਪ੍ਰਵੀਨ, ਆਹ ਨਿਸ਼ਾਨੀ ਆ, ਜਿੱਧਰ ਨੂੰ ਮੂੰਹ ਆ ਬਲਦਾਂ ਦਾ ਉਧਰ ਨੂੰ ਘਰ ਆ ਕਿਰਨਾਂ ਦਾ, ਬਸ ਇੰਨਾ ਪਤਾ ਮੈਨੂੰ। ਹੁਣ ਆਹ ਸਿੱਧੀ ਗਲੀ ਅੱਜ ਮੈਨੂੰ 20 ਵਾਰੀ ਆ ਗਈ, ਮੈਨੂੰ ਅੱਜ ਪਤਾ ਲੱਗੂ ਕਿਰਨਾਂ ਦੇ ਘਰੇ ਕਿਵੇਂ ਜਾਣਾ।
ਹੁਣ ਵਲ ਕੇ ਆਉਣਾ ਪੈਣਾ ਇਹਨੂੰ ਆਪਾਂ ਨੂੰ। ਕਿੱਥੇ ਆਪਾਂ ਸਿੱਧੇ ਉੱਥੇ ਵਗ ਜਾਣਾ।
ਚੱਲ ਕਿਰਨਾਂ ਦੇ ਘਰ ਨੂੰ ਆਪਾਂ, ਉਹ ਕਿਰਨਾਂ ਦਾ ਘਰ ਆ ਗਿਆ। ਗੱਡੀ ਵੀ ਝੂਟੇ ਜਿਹੇ ਬਣ ਲਈ ਜਾਂਦੀ ਇੱਥੇ ਤਾਂ।
ਰਸਤਾ ਇਦਾਂ ਦਾ ਨਾ।
ਹਾਂ। ਕਿਰਨਾਂ ਦਾ ਲੰਗਰ ਬਈ ਚੱਲ ਰਿਹਾ ਆ। ਸਾਡੇ ਹਲਵਾਈ, ਆ ਸਾਡੇ ਹਲਵਾਈ ਖੜੇ। ਆਹ ਕੰਮ ਨਹੀਂ ਕਰਨਾ। ਤੁਹਾਨੂੰ ਪਤਾ ਸੀ ਇੱਥੇ ਭੇਜੂਗੀ ਮੈਂ ਤੁਹਾਨੂੰ। ਆਏ ਆਏ, ਕਾਲੇ ਦੱਸਿਆ ਹੋਣਾ ਨਾ?
ਤੁਸੀਂ ਉਤਰੋ ਫਿਰ।
ਕਾਲੇ ਨੇ ਦੱਸਿਆ ਹੋਣਾ।
ਦੀਦੀ, ਸਮਾਨ ਕੱਢ ਲਈਏ?
ਅੱਛਾ, ਇਹ ਸਾਡਾ welcome ਕਰ ਰਹੀ ਹੈ ਪੂਰਾ ਬਣਾ ਕੇ ਵੀਡੀਓ ਕਿਰਨਾ।
ਜਿਹੜੀ ਕੁੱਕੀ ਤੇ ਖਾਂਦੀ ਆ ਭੁੱਕੀ ਫਰੈਂਡ।
ਆ ਦੇਖੋ ਕਿੰਨੀਆਂ ਰੌਣਕਾਂ ਲਾਈਆਂ। ਨਮਸਤੇ ਭਾਜੀ। ਆ ਸਾਡੇ ਭਾਜੀ ਨੇ। ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਕਿਰਨਾਂ ਦੇ ਘਰੇ। ਆ ਦੇਖੋ ਇੱਧਰ, ਇੱਧਰ, ਹਾਏ ਹਾਏ ਹਾਏ, ਇੱਧਰ ਦੇਖੋ, ਪੁੱਛਾਂ ਵਾਲੀ ਪਾਰਟੀ ਆ ਇਹ। ਦੇਖੋ ਜੀ, ਆਹ ਵੇਖੋ, ਆਹ ਸਾਡੇ ਬੰਦੇ ਕਿੱਥੇ ਬਿਠਾਏ ਹੋਏ।
ਹਾਏ ਹਾਏ ਅੰਕਲ, ਸਾਡੇ ਬੰਦੇ ਹੁਣ ਉੱਥੇ ਜਾਓ ਨਾ ਬਾਈ ਦਾ ਬਣਾ ਦੋ।
ਅਵਤਾਰ ਦੀ ਜਾਣ ਪਛਾਣ ਨਿਕਲ ਗਈ ਕੋਈ। ਸਿਮਰਾ।
ਉਹ
ਇੱਥੇ ਨਹੀਂ ਚਲਾਈ ਜੀ।
ਹਲੋ, ਇਹ ਤਾਂ ਫਿਰ ਲੜਦੇ ਸੀਗੇ। ਇਹ ਕਹਿੰਦੇ ਨਹੀਂ ਕਰਨਾ।
ਨਹੀਂ, ਨਹੀਂ, ਇਹ ਤਾਂ ਘੈਂਟ।
ਉਹ ਐਵੇਂ ਦੁਨੀਆ ਦਾ ਕੰਮ ਆ ਭੌਂਕਣਾ।
ਯਾਰ ਤੂੰ ਐਂ
ਮੈਂ ਕਿਹਾ ਚੱਕ ਦੇ ਫੱਟੇ, ਮਾਰਿਆ ਪਰ ਕੋਕੇ ਜੜ ਦਿੰਦੇ ਪੱਕੇ। ਮੈਂ ਕਿਹਾ ਭਰਾਵਾ।
ਅਸੀਂ ਪਹੁੰਚ ਗਏ ਆ ਕਿਰਨਾਂ ਦੇ ਘਰੇ ਤੇ ਅੱਜ ਹੁਣ ਅਸੀਂ ਖਾਵਾਂਗੇ ਲੰਗਰ ਪਾਣੀ ਤੇ ਨਾਲੇ ਸਾਨੂੰ ਮਿਲੇ ਨੇ ਭਾਜੀ, ਬਾਬਾ ਨਹੀਂ ਚੱਲਦੀ।
ਬਿੱਲਾ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਉਹ ਮੈਡਮ ਦਾ ਕੀ ਨਾਮ ਸੀ? ਸਿਮਰਨ। ਸਿੰਗਰ ਨੇ ਬਹੁਤ ਵਧੀਆ। ਖਾੜੇ ਖੂੜੇ ਬੁੱਕ ਕਰਾਉਣੇ ਆ ਤਾਂ ਜੋੜੀ ਵਧੀਆ ਬੈਠੀ ਆ, ਜਗਰਾਤੇ ਕਰਾਉਣੇ ਤਾਂ ਸਾਡੀ ਜੋੜੀ ਬੈਠੀ ਆ। ਠੀਕ ਆ ਜੀ, ਕਮੇਡੀ ਕਰਾਉਣੀ ਤਾਂ ਸਾਡੀ ਇੱਧਰ ਜੋੜੀ।
ਓ ਬਾਈ।
ਤੇ ਦੇਖੋ ਲੰਗਰ ਲੂੰਗਰ ਖਾਣੇ, ਤੁਹਾਨੂੰ ਦਿਖਾਉਂਦੇ ਆ ਫਿਰ। ਗਾਣਾ ਕੱਢੋ ਭਾਈ, ਬਣਾਉਣਾ ਕਿ ਕੀ ਕਰਨਾ?
ਗਾਣਾ ਕੱਢਦੇ ਜੀ ਆਪਾਂ। ਬਾਬਾ ਜੀ ਦੀ ਰੀਲ ਚੱਲਦੀ।
ਹਾਂ ਬੇਟਾ,
ਅੱਗੇ ਮੰਮੀ ਖਾ ਲਾ ਪੁੱਤ, ਦੇਖੀ ਜਾਊ।
ਤੇ ਮੰਮੀ ਕੀ ਕਰ ਲੈ ਫੇ? ਹਾਏ ਮਰ ਜਾ, ਇੰਨੇ ਕੀ ਕਰਨੇ?
ਨਹੀਂ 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 ਨਹੀਂ, ਲੈ ਕੇ ਜਾਣੇ ਆ।
ਕਿੱਥੇ ਲੈ ਕੇ ਜਾਣੇ ਆ?
ਨਹੀਂ ਨਹੀਂ ਨਹੀਂ, ਖਾਣੇ ਆ ਇਹ।
ਅੱਛਾ, ਮੈਂ ਲੈ ਕੇ ਜਾਣੇ ਆ।
ਅੱਛਾ, ਲੈ ਕੇ ਨਹੀਂ ਜਾਣੇ, ਖਾਣੇ ਆ।
ਵੈਸੇ ਵੀ ਬਠਿੰਡੇ ਵਾਲਿਆਂ ਨੂੰ ਕੇਲੇ ਹੀ ਪਸੰਦ ਹੁੰਦੇ ਜ਼ਿਆਦਾ।
ਉੱਥੇ ਰੱਖ।
ਕਿਹੜੀ ਗੱਡੀ ਆਪਣੀ ਹਨਾ? ਬਠਿੰਡੇ ਵਾਲੇ।
ਮੈਂ ਤਾਂ ਗੱਡੀ ਭੁੱਲ ਗਿਆ।
ਸਾਗਰ, ਸਾਗਰ।
ਹਾਂ ਹਾਂ ਹਾਂ, ਬਸ ਹੁਣ ਬਸ। ਫਰੈਂਡ, ਸਤਿ ਸ੍ਰੀ ਅਕਾਲ। ਖਾ ਲਓ, ਆ ਜਾਓ ਕੇਲੇ ਫਰੈਂਡ, ਆਓ ਆ ਜਾਓ।
ਇੱਧਰ ਆ ਕੇ ਬਣਾ ਪੁੱਤ, ਇੱਧਰ ਆ ਕੇ।
ਵੀਡੀਓ ਕਰ ਲੈਂਦੇ ਆਪਾਂ, ਕੱਢ ਦੂ ਇਹ
ਨਹੀਂ, ਮੈਂ ਸਾਰਾ ਕੁਝ ਕਰ ਰੱਖਿਆ।
ਚਲ ਆਓ ਤੁਸੀਂ ਵੀ ਆਏ ਕਰ।
ਅਗਰ ਨੂੰ ਕਹਦੇ ਉਹ ਬੈਠ।
ਆ ਜਾ, ਇਹ ਕੁੜੀ ਵੇਖਣ ਜਾਣੀ
ਪਿੱਛੇ ਰਹਿ ਗਿਆ ਤਾਂ ਬਸ ਫਿਰ।
ਕਰਾਓ ਰਿਸ਼ਤਾ ਰੁਸ਼ਤਾ ਕੋਈ, ਗੀਤ ਗੂਤ ਗਾਈਏ ਕੋਈ ਵਿਆਹ
ਚ ਰੱਖ ਕੇ ਮੈਂ ਆਪਣਾ
ਖਾਣਾ ਸੁੱਖ, ਖਾਣਾ ਸੁੱਖ ਲਾ ਮੇਰਾ, ਮੇਰਾ ਖਾਣਾ ਸੁੱਖ ਲਾ, ਤੇਰਾ ਵਿਆਹ ਕਰਾ। ਕਲਾਕਾਰ ਬਾਬੇ ਹੀ ਹੁੰਦੇ ਆ।
ਉਹਦੇ ਚ ਬਣਾ ਦੋ ਪਹਿਲਾਂ, ਉਹਦੇ ਚ ਬਣਾ ਦੋ।
ਆ ਵਿੱਚ ਕਾਪੀਰਾਈਟ ਨੂੰ ਕੱਟ ਦੋ। ਕਰਨ ਸਾਡੇ ਮਗਰ ਲੱਗ ਕੇ ਕਹਿੰਦੇ ਅਸੀਂ ਵੀਡੀਓ
ਤੁਸੀਂ ਆਪਣੀ ਨਾ ਇੰਸਟਾਗ੍ਰਾਮ ਆਈਡੀ ਬਣਾਓ ਜੀ।
ਕਹਿੰਦੇ ਅਸੀਂ ਵੀਡੀਓ ਪਾਇਆ ਕਰਾਂਗੇ। ਮੈਂ ਸਾਰਾ ਕੁਝ ਛੱਡ ਕੇ ਵੀਡੀਓ ਪਾਉਣਾ ਪੈਂਦਾ। ਬਾਈ ਨੇ ਤਾਂ ਮੈਨੂੰ ਰਾਹ 'ਚ ਘੇਰ ਲਿਆ, ਕੁੱਕੀ ਆਈ ਮੁੰਡਾ ਵੇਖੀ ਚੈਨਲ ਨੂੰ ਕੀ ਹੋ ਗਿਆ ਮੇਰੇ। ਆਹੋ, ਆ ਸਕਦੇ ਹੋ ਬਾਈ।
ਬਜਾਨੇ ਆਪਣੇ ਹਲਵਾਈ ਸਾਹਿਬ।
ਹੈ, ਮੂੰਹ ਮੱਥੇ ਲਕੋਏ ਹੋਏ ਨੇ, ਆਹ ਜੀਭ ਕੱਢੀ।
ਤੇ ਬਾਈ ਜੀ ਜਾ ਰਹੇ ਹਨਾ।
ਐਂ ਦੱਸਦੇ ਕੁੱਕੀ ਕੀ ਰਹਿੰਦੇ ਸਾਡੇ ਬਾਈ ਜੀ ਉੱਥੇ।
ਕਿਹੜੇ?
ਆਓ, ਸਾਡੇ ਰਹਿੰਦੇ ਸੀ ਪਹਿਲਾਂ ਕਿਰਾਏ ਤੇ ਜਿਹੜੇ ਉਹਨੇ।
ਹਾਂਜੀ, ਤੇ ਇੱਧਰ ਦੇਖੋ, ਖਾ ਪੀ ਕੇ ਮੁੱਛਾਂ ਤੇ ਹੱਥ ਫੇਰੇ ਜਾ ਰਹੇ ਆ। ਠੀਕ ਹੈ ਜੀ।
ਗਰਮੀ ਵਾਲੀ ਹੈਗੀ।
ਗਰਮੀ ਹੋਈ ਵਾਲੀ ਆ।
ਧੁੱਪੇ ਬਈ ਇਹ ਤਾਰ ਇੱਧਰ ਨੂੰ ਕਰ ਲਾ ਨੰਬਰ ਦੇ, ਫੇਰ ਧੁੱਪ ਚ ਕਹੇਗਾ ਮੇਰਾ ਮੂੰਹ ਕਾਲਾ। ਤੇ ਇੱਧਰ ਸੂਰਜ ਪੈਂਦਾ ਹੈਗਾ ਤੇ ਪ੍ਰਵੀਨ ਵੀ ਬੈਠੀ ਹੈਗੀ। ਪ੍ਰਵੀਨ ਨੂੰ ਲੱਗਦਾ ਡਰ ਕੁਰਸੀ ਤੇ ਬੈਠਣ ਨੂੰ। ਤੇ ਕਿਰਨਾ ਹੁਣ ਝੋਲਾ ਦਿਖਾਉਣਾ, ਪੂਰਾ ਘੈਂਟ ਝੋਲਾ ਉਹਦਾ ਹੈਗੀ ਨਾ। ਕਿਰਨਾ ਦਾ ਬੈਗ ਦੇਖੋ ਇੱਧਰ। ਰਾਜਾ ਕਹਿੰਦਾ ਸੀ ਆ ਛੜਿਆ ਜਿਹਾ ਬੈਗ ਚੱਕੀ ਫਿਰਦੇ ਹੈ ਕੁਛ ਇਹਦੇ ਕੋਲ।
150 ਦਾ ਬੈਗ।
ਕਿਰਨਾ ਦਾ ਬੈਗ 150 ਦਾ। ਜਿਹੜੀ ਬੁੜੀ ਆਉਂਦੀ ਹੈ, ਕਹੀਂ ਦੱਸਿਆ ਨਹੀਂ, ਦੱਸਣ ਨੂੰ ਤੇਰਾ ਲੰਗਰ ਖਾ ਲਓ ਤੇ ਲੰਗਰ ਦੱਸਿਆ ਨਹੀਂ, ਕੋਈ ਦੱਸਿਆ ਨਹੀਂ, ਦੱਸਿਆ ਨਹੀਂ ਬਾਬਾ।
10 ਵਜੇ ਚਲਾਇਆ ਸੀਗਾ।
ਉਹ ਜਾਂਦੀਆਂ ਬਾਲਟੀਆਂ ਭਰ ਭਰ ਕੇ।
ਉਹ
ਉਹ ਬਾਲਟੀਆਂ।
ਚਲੋ ਕੋਈ ਨਾ ਜੀ, ਆਪਾਂ
ਲੰਗਰ ਖੁੱਲ੍ਹਾ ਹੈਗਾ ਬਈ, ਉਹ ਦੇਖੋ ਉੱਧਰ ਪੂਰੀ ਖੁਸ਼।
ਕੇਲੇ ਵੰਡਦੇ ਆਪਾਂ, ਕੇਲੇ ਵੀ ਵੰਡੇ ਮਾਤਾ
ਘਰ ਦੇ ਮੂਹਰੇ ਪੂਰੇ ਆ ਧੁੱਪ ਸੇਕ ਰਹੇ ਹੈਗੇ ਤੇ ਹੁਣ ਠਹਿਰ ਕੇ ਜਾਵਾਂਗੇ ਘਰੇ। ਪ੍ਰਵੀਨ ਬੈਠੀ ਹੈਗੀ, ਇਹ ਮਸਾਂ ਹੱਥ ਲੱਗੇ ਸਾਡੇ ਅੱਜ।
ਗੁਬਾਰੇ ਲੈ
ਕੌਣ, ਮੈਂ? ਹਾਏ ਹਾਏ,
ਇਹ ਹੈ ਜੀ ਮੇਰਾ 150 ਵਾਲਾ ਪਰਸ, ਪਰਸਨੈਲਿਟੀ ਵਾਲਾ।
ਹਾਂ, ਆ ਦੇਖ ਲਈ ਪਰਸਨੈਲਿਟੀ ਪਰਸ।
ਠੀਕ ਹੈ ਜੀ, ਬੈਂਕ ਬੁੰਕ ਜਾਈਦਾ, ਥੋੜੀ ਜਿਹੀ ਪਰਸਨੈਲਿਟੀ ਹੋਣੀ ਚਾਹੀਦੀ ਹੈ।
ਇਹ ਇੱਕ ਪੈਸੇ ਮਾਲ ਹੁੰਦਾ ਬਾਈ।
ਬਜ਼ਾਰੀ ਕਿਰਨਾਂ ਦੀ 150 ਵਾਲੇ ਤੋਲਦੀ ਆ।
ਨਹੀਂ, ਇਹ ਚ ਬੈਂਕ ਦੀਆਂ ਕਾਪੀਆਂ ਹੈ ਨਹੀਂ ਕੁਛ, ਬੈਂਕ ਦੀ ਕਾਪੀ।
ਹੋਰ ਸੁਣਾਓ ਬਾਈ, ਠੀਕ ਆ? ਤੇ ਹੁਣ ਜਾਵਾਂਗੇ ਆਪਾਂ ਘਰੇ, ਥੋੜਾ ਜਿਹਾ ਬਣਾਵਾਂਗੇ ਹੋਰ ਬੱਬੂ ਨਾਲ ਵਲੌਗ ਤੇ ਫਿਰ ਆਪਾਂ ਜਾਵਾਂਗੇ ਕੰਮ ਨੂੰ।
ਕਦੇ ਭਰਨਗੇ।
गिफ्ट है हमारी बहन के लिए जो इन्होंने।
ਬਹੁਤ ਸੋਹਣਾ ਜੀ, ਬਹੁਤ ਜ਼ਿਆਦਾ ਸੋਹਣਾ।
ਵੱਡਾ ਨਹੀਂ ਹੈਗਾ, ਖੜੇ ਪੈਰਾਂ ਤੇ।
ਨਹੀਂ, ਕੁੱਕੀ ਤਾਂ ਤੁਹਾਨੂੰ ਪਤਾ ਹੀ ਹੈ ਪਹਿਲਾਂ ਵੀ ਹਨਾ, ਤੁਸੀਂ ਵਲੌਗ 'ਚ ਦੇਖਦੇ ਹੀ ਰਹਿੰਦੇ ਹੋ, ਬਹੁਤ ਪਿਆਰ ਦਿੰਦੀ ਹੈ ਭੈਣ ਮੇਰੀ।
ਇਹ ਤਾਂ ਵੈਸੇ ਹੀ ਲਈ ਹੈ।
ਤੇ ਬਹੁਤ ਘੈਂਟ ਆ।
ਬਹੁਤ ਸੋਹਣਾ ਲੱਗੂ, ਚੁੰਨੀ ਬਹੁਤ ਸੋਹਣੀ ਹੈ ਵੀ। ਇਹ ਮੈਂ ਆਪਣੇ ਨਹੀਂ ਲਿਆ ਸੀ, ਪਰ ਮੈਂ ਸਮਾਇਆ ਨਹੀਂ ਹੈਗਾ, ਇਹਦਾ ਫੰਕਸ਼ਨ ਆ ਗਿਆ।
ਇਹ ਕਰਮਾਂ 'ਚ ਕਿਰਨਾਂ ਦੇ ਸੀ।
ਨਾ ਹੁੰਦਾ ਮੇਰਾ ਸਮਾਇਆ ਪਾਇਆ ਦੇਖਣਾ ਸੀ।
ਆਏ ਮੈਂ ਸਹੀ ਗੱਲ ਇਹ ਮੈਨੂੰ ਉਹ ਦੇਖ।
ਖੜ ਜਾ, ਖੜ ਜਾ, ਖੜ ਜਾ। ਆਈ ਬਣਾਈ। ਤੁਸੀਂ ਰਹਿ ਗਏ, ਤੁਸੀਂ ਰਹਿ ਗਏ।
ਆਏ ਕਿਹੜੇ ਬਾਈ?
ਇਹ ਕਿਰਨਾਂ
ਨੂੰ ਮਿਲ ਜਾਂਦੇ, ਸਾਨੂੰ ਨਹੀਂ ਮਿਲਦੇ।
ਆਹ ਦੇਖ ਸਾਡੇ, ਹਾਂ।
ਕਿਰਨਾ, ਆ ਤੇਰਾ ਤੇ ਆ ਤੇਰਾ।
ਸਹੀ ਹੈ, ਸਹੀ ਹੈ।
ਤੌਲੀਆ ਦੇ ਕੇ ਬਰਾਤ ਆ।
100 ਰੁਪਿਆ ਵੀ ਦੇ ਦੇ ਕੁੱਕੇ ਨੂੰ, ਕੁਛ ਨਹੀਂ ਹੁੰਦਾ ਅੜ ਕੇ ਤੂੰ।
ਅੱਛਾ, ਫੇਰ ਤਾਂ 100 ਰੁਪਏ ਵੀ ਲੈ ਹੀ ਲੈਣੇ।
ਇਹ ਖਾਲੀ ਨਾਲ ਮਤਲਬ ਸੁੰਨਾ ਸੂਟ ਨਹੀਂ ਦੇਈਦਾ ਹੁੰਦਾ ਸੁਹਾਗਣ ਭਾਗਣ ਨੂੰ।
ਮੇਰੇ
ਤਾਂ ਕੋਈ ਦਿਨ ਤਿਉਹਾਰ ਆਊਗਾ
ਤੇ ਘਰਦਿਆਂ ਨੇ ਕੀਤਾ ਜੀ ਇਤਰਾਜ਼ ਕੁੱਕੀ ਭੈਣ ਤੇ, ਤੇ ਕੁੱਕੀ ਨੇ ਭੈਣ ਨੇ ਸਾਨੂੰ, ਨਹੀਂ ਨਹੀਂ, ਅਸੀਂ ਵੈਸੇ ਹੀ ਮਜ਼ਾਕ ਕਰ ਰਹੇ ਹਾਂ।
ਮਜ਼ਾਕ।
ਤੇ ਤੁਸੀਂ ਪਹਿਲਾਂ ਵੀ ਤੁਹਾਨੂੰ ਪਤਾ ਹੀ ਆ ਹਨਾ, ਕੁੱਕੀ ਮੈਨੂੰ ਬਹੁਤ ਕੁਝ ਦਿੰਦੀ ਆ ਵਿਚਾਰੀ।
ਪਛਾਣ ਲਿਓ ਇਹਨੂੰ ਹੁਣ।
ਤੇ ਉਹ ਪ੍ਰਵੀਨ ਲੈ ਕੇ ਆਈ ਆ ਸੂਟ ਬਹੁਤ ਸੋਹਣਾ ਭੈਣ ਮੇਰੀ।
ਸੂਟ ਤੇ ਬੱਬੂ ਦਾ ਕੰਬਲ।
ਭਾਜੀ, ਆਈ ਤਾਂ ਗੱਡੀ ਜਾਇਆ ਕਰੇਗਾ ਨਾ, ਨਾਲ ਰੱਖ ਲਿਆ ਕਰ।
ਆਹ ਦੇਖ।
ਮੂੰਹ ਪੂੰਝਣ ਨੂੰ, ਆ ਦੇਖ।
ਆਹ ਦੇਖੋ।
ਵਧੀਆ ਘੈਂਟ ਆ।
ਇੰਨਾ ਪਿਆਰ ਦਿੰਦੀ ਆ ਕੁੱਕੀ, ਸਹੀ ਗੱਲ ਆ ਜੀ। ਤੇ ਖੱਟੇ ਰੰਗ ਦਾ ਫਰੈਂਡ, ਖੱਟੇ ਰੰਗ ਦਾ।
ਇਹ ਤਾਂ ਵੈਸੇ ਹੀ ਅਸੀਂ ਲਿਆਏ ਆ, ਸਾਨੂੰ
100 ਦੀ ਦਿਹਾੜੀ ਬਣ ਗਈ।
ਚਲੋ।
ਲਈ ਕੱਢ ਤਾਰ ਭੱਟੀ ਜੀ ਨੇ। ਉਹ ਸੀ
ਕੇਲੇ ਲੈ ਲਓ, ਕੇਲੇ।
ਕੇਲੇ ਕੀ ਕਰਨ, ਸਾਡੇ ਘਰ ਅੱਗੇ ਪਏ ਆ ਕੇਲੇ।
ਖਾ ਲਿਓ।
ਨਹੀਂ ਖਾਦੇ ਜਾਂਦੇ।
ਮਾਤਾ ਨੂੰ ਭੇਜ ਦੇ।
ਬਾਏ ਬਾਏ ਕਰੋ। ਚਲੋ ਜੀ, ਅਸੀਂ ਚੱਲੇ ਆਂ।
ਸਤਿ ਸ਼੍ਰੀ ਅਕਾਲ ਜੀ ਸੋ
ਤੈਨੂੰ 100 ਰੁਪਏ ਮਿਲ ਗਿਆ, ਡੈਡੀ ਨੂੰ ਤੌਲੀਆ ਮਿਲ ਗਿਆ, ਮੰਮੀ ਨੂੰ ਸੂਟ ਮਿਲ ਗਿਆ।
ਦਾੜੀ ਕਟਾਉਣੀ।
ਲੈ 100 ਰੁਪਏ ਫੜਾਓ।
ਚੱਲ ਹਵਾ।
ਬਈ ਦਾੜੀ ਕਟਾਉਣੀ ਉਹਨੇ। ਚਲੋ ਠੀਕ ਹੈ, ਕਿਰਨਾ ਹੈ, ਬਾਏ ਬਾਏ। ਆ ਰਹੇ ਆਪਦੇ ਘਰੇ ਹੁਣ। ਪ੍ਰਵੀਨ ਚੱਲੇ ਨਾ ਪਾਉਣ?
ਹਾਂਜੀ।
ਖਾ ਪੀ ਕੇ, ਇੰਜੋਏ ਕਰਕੇ, ਰੀਲਾਂ ਬਣਾ ਕੇ ਕਿਰਨਾਂ ਨਾਲ, ਤੇ ਬਹੁਤ ਮਜ਼ਾ ਆਇਆ ਅੱਜ। ਤੇ ਬਹਿ ਕੇ ਕਿੰਨਾ ਚਿਰ ਧੁੱਪ ਸੇਕ ਕੇ ਲਾਲੋ ਲਾਲ ਹੋ ਗਏ ਸਾਡੇ ਮੂੰਹ, ਤੇ ਹੁਣ ਅਸੀਂ ਜਾਵਾਂਗੇ ਘਰੇ। ਚਲੋ ਜੀ, ਮਿਲਦੇ ਆ ਹੁਣ ਘਰੇ ਜਾ ਕੇ, ਪਾਵਾਂਗੇ ਛੋਟਾ ਜਿਹਾ ਵਲੌਗ ਕ੍ਰਿਸਮਸ ਦਾ ਪਾਵਾਂਗੇ ਆਪਾਂ ਕੱਲ ਨੂੰ, ਅੱਜ ਨਹੀਂ ਪਾਉਂਦੇ, ਇਹ ਪਾਵਾਂਗੇ ਪਹਿਲਾਂ ਆਪਾਂ, ਠੀਕ ਹੈ ਜੀ।